ਆਪਾਂ ਉਹਦੇ ਦੇ ਵਿੱਚ
ਇੱਧਰ ਵਿੱਚੋਂ ਦੀ ਲੰਘੀਆਂ, ਉਧਰ ਦੀ ਚੱਲਦੇ ਆਪਾਂ। ਚਲੋ
ਹੈ ਕੀ ਲੈਣਾ ਗਾਂ ਭਰਾਵਾ?
ਹੈ
ਲੈਣਾ ਕੀ ਹੈਗਾ?
ਉਧਰ ਦੀ ਚੱਲਦੇ।
ਉਹਨਾਂ ਨੂੰ ਤਾਂ ਕਿਹਾ ਵਾ ਹੁਣ ਵੀ ਠੋਕ ਦੋ।
ਉਹ ਚੀਜ਼ ਕੀ ਆ?
ਹੈ
ਸਫੇਦੇ ਨਾਲ,
ਸਫੈਦੇ ਦੇ ਨਾਲ ਇੱਥੇ ਹੀ
ਆਹੋ। ਉਹ ਟੇਕੀ ਕੀ ਆ?
ਇਹਦਾ
ਪਿੱਛੇ ਹੋ ਜਾਓ ਪਲੀਜ਼, ਬੇਨਤੀ ਆ ਵੀਰੇ ਬਣ ਕੇ।
ਹਾਂ ਹਾਂ ਭਰਾ ਪਿੱਛੇ।
ਅੱਗੇ ਤਾਂ ਨਹੀਂ ਜਾਂਦੇ।
ਓ ਬਾਈ, ਆ ਕਿਸ ਦੇ ਨਾਲ ਗੱਡੀ ਕੀ ਆ? ਆ ਸਫੈਦੇ ਨਾਲ
ਕਿਹੜੇ ਵੀਰੇ?
ਆ ਸਫੈਦੇ ਦੇ ਨਾਲ
ਹੈ ਹੈ
ਡਿੱਗੀ ਵੀ ਆ, ਟੇਢੀ ਨਹੀਂ ਹੋਈ ਵੀ।
ਉੱਥੇ ਬੰਦੇ ਹੈਗੇ ਨੇ ਇਹਨਾਂ ਦੇ। ਚੱਲ ਥੋੜਾ ਪਿੱਛੇ ਆ ਪੱਟਾ ਆਏ ਨੇ ਕਣਕ ਜਿਹੜਾ ਸਾਰੇ ਭੰਨ ਕੇ ਗਏ। ਸਾਡੇ ਇਹਨਾਂ ਨੇ ਸੱਟੇ ਨੇ ਦੂਜੇ ਉਹ ਅਥਰੂ ਗੈਸ ਵਾਲੇ ਲਗਾਤਾਰ ਜਿਹੜਾ ਸਾਨੂੰ ਜਿਹੜਾ ਉਹ ਤੰਗ ਕਰ ਰਹੇ ਸੀ ਆਪਾਂ ਨੂੰ, ਆਪਣੇ ਵਾਲਿਆਂ ਨੇ ਕੀ ਕੀਤਾ?
ਆ ਟਰੈਕਟਰ ਅੱਜ ਪਾੜੇ ਟਾਇਰ ਇਹਨਾਂ ਨੇ।
ਹਾਂ ਹੁਣੇ।
ਕਿੰਨਾ ਕੁ ਟਾਈਮ ਹੋ ਗਿਆ?
2-3 ਘੰਟੇ ਪਹਿਲਾਂ, 2 ਘੰਟੇ ਪਹਿਲਾਂ ਉਹ ਅੱਗ ਲਾਈ ਹੈ ਤੋਂ।
ਆ ਗੋਲੇ ਜਿਹੇ ਸਿੱਟੇ ਸੀਗੇ, ਕੀ ਆ?
ਇਹ ਤਾਂ ਉਹ ਪਲਾਰੀ ਨੂੰ ਅੱਗ ਲਾਈ ਹੈ।
ਇੱਥੇ ਹੀ ਬਹੁਤ ਨੁਕਸਾਨ ਹੋਇਆ ਨਾ, ਜੰਗ ਦਾ ਮੈਦਾਨ ਬਣ ਗਿਆ।
ਬਾਈ ਉਹ ਪਾ ਕੇ, ਉਹ ਖੰਡ ਪਾ ਕੇ ਤੇ ਲੂਣ ਪਾ ਕੇ ਵਿੱਚ।
ਟਰੈਕਟਰ ਦੇ ਟੈਂਕੀਆਂ 'ਚ ਬਈ। ਆ ਯਾਰ ਮਾੜੀ ਗੱਲ ਆ ਨਾ ਭੈਣ ਚੋਦ।
ਆਹ ਸਾਰੇ ਕਿੰਨਾ ਨੁਕਸਾਨ ਕਰਤਾ ਯਾਰ ਹਨਾ।
ਭੈਣ ਦੇ।
5000 ਬੰਦਾ ਖੇਤ 'ਚ ਬੈਠਾ ਤਮਾਸ਼ਾ ਦੇਖੀ ਆ। 5000 ਆਵਰੇ 100 ਜਣਾ ਉਰੇ ਹੈਗਾ ਜੀ, ਉਹ 80 ਭੱਜ ਜਾਂਦੇ, 20 ਰਹਿ ਜਾਂਦੇ।
ਹਾਂ ਸਾਰੇ ਗੋਲੇ ਸਿੱਟੇ ਪਏ ਇੱਥੇ।
ਆ ਯਾਰ ਕਾਰ ਨੂੰ ਅੱਗ ਲਾਈ ਇਹਨੇ, ਪਰਾਲੀ ਨੂੰ ਕੀ ਆ?
ਯਾਰ ਪਰਾਲੀ ਕਿੱਥੇ ਹੈਗੀ?
ਬੜੀ ਦੂਰ ਪਿੱਛੇ ਹੋ ਗਏ ਲੋਕ।
ਹੈ
ਆ ਕੀ ਮੈਂ ਇੰਨੇ ਪਿੱਛੇ ਕਰਕੇ ਅੱਜ ਕਿਸਾਨ ਝੰਡਾ ਨਹੀਂ ਖੜਿਆ ਆਪਣਾ ਕਿਸਾਨਾਂ ਦਾ, ਉੱਥੇ ਖੜੇ ਉੱਥੇ ਅੱਗੇ ਸੀ
ਜਿੱਥੇ ਗੋਲੀ ਵੱਜੀ ਆ ਇੱਥੇ ਸੀ ਮੁੰਡੇ ਗਾਹ ਵੇ।
ਵੀਰੇ ਅਸੀਂ ਤਾਂ ਹੁਣੇ ਆਏ ਬਾਈ, ਤੈਨੂੰ ਨਵੇਂ ਆਏ।
ਬਾਈ ਇਹ ਤੋਂ ਪਿੱਛੇ ਹੋ ਕੇ ਖੜੋ ਯਾਰ, ਡੰਡੇ ਆਪਾਂ ਪਿੱਛੇ ਹੋ ਕੇ ਖੜੋ।
ਟਾਇਰ ਪਾੜਤੇ ਇਹਦੇ।
ਉਹ ਐਸਾ ਵੀ ਲੱਖੀ ਸਾਰਾਂ ਦਾ ਉਹ ਖੜਾ
ਵਿੱਚ ਖੰਡ ਪਾ ਕੇ ਟੈਂਕੀ ਦੇ।
ਸਾਰੇ ਲੱਖੀ ਸਾਰਾਂ ਦੇ
ਖੰਡ ਵੀ ਪਾ
ਆ ਸਾਰੇ ਭੰਨਦੇ ਬਈ ਗਾਂਹ ਵਾਲੇ।
ਪੰਜ ਰੇਟ ਉਹਨਾਂ ਦੇ ਆ।
ਖੰਡ ਵੀ ਪਾ ਕੇ ਕਹਿੰਦੇ ਵਿੱਚ ਟੈਂਕੀ ਟੂੰਕੀ ਤੇ ਖੰਡ ਖੁੰਡ ਵੀ ਸੱਟ ਗਏ ਸਾਰੇ।
ਖੰਡ
ਆ ਟਰੈਕਟਰ ਦੇ ਵੱਜਿਆ ਗੋਲੀਆਂ ਨਾ।
ਟਰੈਕਟਰ ਭੰਨਣ ਵਾਲੀ ਗੱਲ ਗਲਤ ਹੈ।
ਚਾਰ ਜਣਿਆਂ ਦੀ ਡੈਥ ਹੋ ਗਈ ਨਾ ਅੱਜ।
ਚਾਰ ਮੁੰਡਿਆਂ ਦੇ ਗੋਲੀ ਲੱਗੀ ਤੇ ਉਹਨਾਂ ਦੀ ਡੈਥ ਹੋ ਗਈ ਬਈ। ਜ਼ਖਮੀ ਤਾਂ ਪਤਾ ਨਹੀਂ ਕਿੰਨੇ ਕੁ ਹੋਏ ਅੱਜ।
ਟੀਅਰ ਗੈਸ ਹੀ ਚੱਲੀ ਜਾਂਦੀ ਸਾਰੀ।
ਉੱਥੇ ਗਾਂਹ ਨੂੰ ਠੋਕ ਦਿੰਦੇ ਬਸ ਹੈ, ਉੱਥੇ ਮਾਰ ਦਿੰਦੇ ਗੋਲੀ ਜੀ ਗਾਂਹ।
ਹੈ। ਮਾਰ ਦਿੰਦੇ ਨੇ, ਉੱਥੇ ਮਾਰੀ ਸੀ ਇੱਕ ਦੇ, ਰੁਕਿਆ ਨਹੀਂ, ਵਾਰਨਿੰਗ ਦਿੰਦੇ ਨੇ ਪਹਿਲਾਂ, ਫਿਰ ਸ਼ੂਟ।
ਇਹ ਡੈਥ ਹੋ ਗਈ ਜਿਹੜੇ ਉੱਥੇ ਮਰੇ।
ਹੋ ਗਈ, ਹਾਂ, ਸਿਰ 'ਚ ਮਾਰੀ ਗੋਲੀ।
ਜਾ ਯਾਰ।
ਤਾਂ ਯਾਰ ਅੰਦਰ ਖਾਤੇ ਕਰੀ ਜਾਂਦੇ ਆ ਮੀਟਿੰਗ, ਉਹ ਆਪ ਤਾਂ ਕੋਈ ਆਉਂਦਾ ਨਹੀਂ ਮੂਹਰੇ ਨਾ। ਹੁਣ ਆਹ ਫੋਨ ਚੱਕ ਕੇ ਮੜਾਇਆ ਉਹਨੂੰ ਦੱਸ।